ਕੱਦੇ ਕਹੀ ਜਾਂਦੇ ਮੀਂਹ ਨਹੀਂ ਪਿਆ, ਮੀਂਹ ਨਹੀਂ ਪਿਆ।
ਬੱਲੇ ਬਾਈ, ਅੱਜ ਦਾ ਮੀਂਹ ਨਾ ਬੱਸ ਕਰਾਤੀ।
ਹਾਂ
ਹਾਂ, ਹੁਣ ਤਾਂ ਬਾਈ ਮੋਟਰਸਾਈਕਲ ਵੀ ਤੁਰਦਾ ਨਹੀਂ ਹੈਗਾ, ਤੁਰ ਕੇ ਜਾਣਾ ਕੰਮ ਹੋਇਆ ਪਿਆ ਅੱਜ।
ਮਸ ਮਾਤਾ ਕਹਿੰਦਾ ਮੋਟਰ ਆ ਕੇ ਵੀ ਨੀ ਤੁਰਦਾ ਹੁਣ ਤਾਂ।
ਤੁਸੀਂ ਵੀ ਲੰਗਰ ਦੇ ਉਹਦੇ ਵਿੱਚ ਉਲਟ ਰਸਤੇ ਨੂੰ ਵੜ ਗਏ ਅੱਜ। ਹਾਂ, ਦੇਖ ਤਾਂ ਸਹੀ।
ਹਾਂ ਮਾਸੜ ਨਾਲ ਮਾਸੜ ਨਾਲੇ ਤੂੰ ਬਾਰ ਬਾਰ ਕਹੇ ਕਰਦਾ ਵੀ ਦੇਣੇ ਦੇਣੇ ਪਾ ਮੋਹਰ ਆ।
ਆਹੋ, ਇਹ ਮੋਹਰ ਵੀ ਲੱਗੀ ਹੋਣੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ।
ਇੱਧਰ ਬਾਈ ਸੀਪਾ
ਜੱਗਾ ਸ਼ਾਇਦ ਉਹ ਹੌਲੀ ਬੋਲਿਆ ਕਰ, ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਜੱਗਾ ਬੇਹੋਸ਼ ਹੋ ਗਈ, ਜਲੇਬੀਆਂ ਜ਼ਿਆਦਾ ਖਾ ਲਈਆਂ।
ਥੋੜੀ।
ਹਾਂ ਬਾਈ, ਉਹ ਮੈਨੂੰ ਇਹਨਾਂ ਨੇ ਪਾਇਆ ਬਾਈ, ਕਹਿੰਦਾ ਤੂੰ ਵੀਡੀਓ 'ਚ ਨਹੀਂ ਆਉਂਦਾ।
ਬਾਕੀ ਹੌਲੀ ਤੈਨੂੰ ਮੈਂ ਕਹਿੰਦਾ ਹੌਲੀ ਬੋਲ, ਮੈਂ ਹੁਣ ਕੰਨ ਤੇ ਮਾਰਨਾ ਨਾਲੇ।
ਬਾਈ ਰੋਟੀ ਦੱਬ ਲਿਓ।
ਬਾਈ ਅਸੀਂ ਜਿਹੜੇ ਨਾ ਵੀਰ ਨੇ ਬੂਟੇ ਦੀ ਸੇਵਾ ਕਰਾਈ ਸੀ ਪਰਸੋਂ, ਅਸੀਂ ਤੁਹਾਨੂੰ ਦਿਖਾਇਆ ਵੀ ਤਾਂ ਉਹ ਨਰਸਰੀ 'ਚ ਗਏ ਤੇ ਵੀ ਉਹ ਅਸੀਂ ਹੁਣ ਨਰਸਰੀ ਇੱਕ ਨਾਲ ਆ, ਉੱਥੇ ਵੀ ਚੈੱਕ ਕਰਨ ਗਏ ਤੇ ਚਲੋ ਉੱਥੇ ਸਾਨੂੰ ਬੂਟੇ ਵਧੀਆ ਲੱਗੇ। ਵੀ ਉੱਥੇ ਬੂਟੇ ਅਸੀਂ ਸੀਪੇ ਨੂੰ ਗਏ ਲੈ ਕੇ ਆਏ, ਉਹਨੂੰ ਥੋੜ੍ਹੀ ਨੌਲੇਜ ਹੈ ਕਿ ਸਾਨੂੰ ਥੋੜ੍ਹੀ ਨੌਲੇਜ ਨਹੀਂ ਵੀ ਕਾਹਦਾ ਕਿਹੜਾ ਬੂਟਾ। ਬੂਟਾ ਵਧੀਆ ਲੱਤਾ, ਛਾਂਟ ਕੇ ਲੱਤਾ। ਬੰਦੇ ਅਸੀਂ ਪੰਜ ਜਣੇ ਤੇ ਵੀ ਜਿਹੜੇ ਬੂਟੇ ਦੇ ਉਹ ਬਾਰਾਂ ਹਜ਼ਾਰ ਅੱਠ ਸੌ ਦੇ ਬਣੇ ਤੇ ਚਲੋ ਬਾਈ ਦਾ ਰੇਟ ਰੂਟ ਕਰਾ ਕੇ ਵਿੱਚੇ ਸਾਰਾ ਕੁਝ ਟੈਂਪੂ ਦਾ ਕਰਕੇ ਦਸ ਹਜ਼ਾਰ ਤੇ ਅਸੀਂ ਗੱਲ ਫੇਰ ਨਿਬੇੜਤੀ। ਉਹਦੇ ਬਾਹਰ ਕਢਾ ਕੇ ਰੱਖਿਆ ਤੇ ਟੈਂਪੂ ਨੂੰ ਆਉਣਾ। ਅਸੀਂ ਪਿੰਡ ਨੂੰ ਆਉਂਦੇ ਤੇ ਰਸਤੇ 'ਚ ਮੀਂਹ ਨਾਲ ਘੇਰ ਲਿਆ। ਹੁਣ ਇਸ ਟਾਈਮ ਅਸੀਂ ਬੜੀਆਂ ਝੱਲੀਆਂ ਬਾਈ ਲੰਗਰ ਦੇ ਵਿੱਚ ਬੈਠੇ, ਲੰਗਰ ਦੇ ਵਿੱਚ ਬੈਠੇ, ਮੀਂਹ ਪੈ ਰਿਹਾ ਫੁੱਲ ਬਾਹਰ।
ਬੜੀਆਂ ਝੱਲੀਆਂ ਬਾਈ, ਲੰਗਰ ਵਾਲਾ ਕੰਮ ਅਸੀਂ ਨਿਬੇੜ ਲਿਆ।
ਲੰਗਰ ਵਾਲਾ ਦਾ ਭਲਾ ਨਿਬੇੜਦਾ ਕੋਈ ਦੂਈ ਛੁੱਟ ਲਾ ਲਈ ਵੀ। ਤਕਰੀਬਨ ਘੰਟਾ ਖੰਡ ਹੋ ਗਿਆ ਮੀਂਹ ਪੈਂਦੇ ਨੂੰ। ਇੱਥੇ ਬਹੁਤ ਬਚਾਓ ਹੋ ਰਿਹਾ ਤੇ ਇਹਨਾਂ ਬਸ
ਬਾਈ ਆਹ ਦੇ ਲੈ ਮੈਂ ਤਰਪਾਲ ਨਹੀਂ ਕੰਮ ਰੁਕਿਆ ਪਿਆ,
ਹਾਂ ਬਾਈ, ਹਾਂ ਹਾਂ ਇਹ ਹੈ।
ਤਰਪਾਲ ਬਾਈ ਨਾ ਡਬਲ ਪਾਈ ਹੋਈ ਹੈ ਕਿਤੇ।
ਇਹਦੇ ਨਾਲ ਬਹੁਤ ਆ।
ਹਾਂ, ਢਾਲ ਢਾਲ ਦਾ ਹੀ ਕੰਮ ਹੈ ਸਾਰਾ ਇਹ।
ਮੀਂਹ ਕੋਈ ਨੁਕਸਾਨ ਨਹੀਂ ਕਰਦਾ ਤਰਪਾਲ ਦਾ, ਹਵਾ ਕਰਦੀ ਤੇ ਕਰਨੀ ਆ।
ਹਵਾ ਨੁਕਸਾਨ ਕਰਦੀ ਹੈ,
ਉਦਾਂ ਵੀ ਇਹ ਨਾ ਸੈਟਅਪ ਤੇ ਖੁੱਲੀ ਹਵਾ ਲੰਘੀ ਜਾਂਦੀ ਹੈ।
ਹਾਂ,
ਲੰਘੀ ਜਾਂਦੀ ਹੈ, ਬਹੁਤ ਫਾਇਦਾ ਇਹਦੇ ਤੇ ਲੰਘੀ ਜਾਂਦੀ ਹੈ। ਜਿਹੜਾ ਗੰਨਾ ਹੈ, ਗੰਨੇ ਦਾ ਨੁਕਸਾਨ ਕਰੂਗੀ ਹਵਾ।
ਹਾਂ ਬੂਟਾ ਦਾ ਵੀ ਕਰੂਗੀ ਉਹ।
ਜਿੱਕਣਾ ਮੀਂਹ ਪੈ ਲਿਆ ਬੂਟਿਆਂ ਦੇ ਵੀ। ਚਲੋ ਬੂਟੇ ਢਾਲ ਹਲੇ ਚੱਲ ਲੈਣੀ ਹੁਣ, ਉਨੀ ਹਵਾ ਨਹੀਂ ਜਿੰਨੀ ਥੋੜੀ ਹਵਾ ਹੀ ਗੰਨੇ ਨੂੰ ਘੇਰ ਦਿੰਦੀ। ਜਦ ਇੱਕ ਮੇੜਾ ਗਿਰ ਗਿਆ ਨਾ, ਮੇੜੇ ਕੋਲ ਮੇੜਾ ਆਪਣੇ ਵਜਨ ਨਾਲ ਦੱਬ ਲੈਂਦਾ ਹੈ।
ਨਹੀਂ ਮਤ ਫਿਰ ਤਾਂ ਵਜਨ ਵਧੀ ਜਾਂਦਾ ਉਹਨਾਂ ਫਿਰ।
ਹਾਂ, ਬਾਕੀ ਜਿਹੜਾ ਮੀਂਹ ਦਾ ਨੁਕਸਾਨ ਹੋਇਆ, ਫਾਇਦਾ ਹੋਇਆ, ਸਾਰਾ ਅਸੀਂ ਦੱਸਾਂਗੇ ਵੀਡੀਓ ਜਾ ਕੇ। ਪਿੰਡ ਪਹੁੰਚ ਗਏ ਵੀ ਹੁਣ ਸਾਨੂੰ ਰੁਕ ਪਕੇ ਤੇ।
ਅਸੀਂ ਬਾਈ ਆਏ ਤਾਂ ਪਿੰਡ ਦੇ ਸੁੱਕ ਪੱਕੇ ਜੇ ਤੇ ਹਾਂ
ਬਾਕੀ ਹੁਣ ਮੀਂਹ ਨਾਲ ਘੇਰੇ ਵੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿੱਥੇ ਨਦੀ ਟੁੱਟੀ ਲੱਗਣਾ ਸੀ ਉੱਥੇ ਨੂੰ ਹੈ।
ਉੱਥੇ ਹੀ ਲੱਗਣਾ।
ਜਿਹੜੇ ਅੱਗੇ ਨਹਿਰ ਚ ਨੂੰ ਸਾਡੇ ਨਦੀ ਟੁੱਟੀ ਤਾਂ ਅਸੀਂ ਉੱਥੇ ਨੂੰ ਲੱਗਣਾ। ਬੜੀਆਂ ਝੱਲੀਆਂ ਅਸੀਂ ਬੈਠੇ ਆ, ਝੱਲੀਆਂ ਕਲਾਂ ਲੰਗਰ ਦੇ ਵਿੱਚ।
ਹਾਂ
ਬਾਕੀ ਸੇਵਾਦਾਰ ਬਾਈ ਧੰਨ ਹੈ, ਜਿਹੜੇ ਮੀਂਹ ਵਿੱਚ ਭਿੱਜੇ ਫਿਰਦੇ ਲੱਗੇ ਵੇ ਐਨ ਆਪਣਾ ਖਿੱਚਿਆ ਵਾ ਕੰਮ ਇਹਨਾਂ ਨੇ।
ਖਿੱਚਿਆ ਪਿਆ ਆ ਹੁਣ ਤਰਪਾਲ ਲੱਗਿਆ, ਮੈਂ ਕਹਿੰਦਾ ਉੱਪਰ ਪਾਣੀ ਖੜਦਾ
ਬਾਕੀ ਸੰਗਤ ਦੇ ਵੀ ਇਹਦਾ ਨਾਂ ਲੇਵਾ ਜਿਹੜਾ ਲੰਗਰ ਛਕਣੇ ਵਾਲੇ ਛਕ ਰਹੇ ਆ, ਸਾਰਾ ਸਿਸਟਮ ਬਹੁਤ ਵਧੀਆ ਚੱਲ ਰਿਹਾ। ਵੀ ਜਿਹੜਾ ਜੇ ਲੰਗਰ ਦਾ ਬੰਦੋਬਸਤ ਕਰਨਾ ਤਾਂ ਇੱਕਣ ਚਾਹੀਦਾ ਬਾਈ।
ਚੱਕਣਾ ਚਾਹੀਦਾ।
ਏਦਾਂ ਹੀ ਚਾਹੀਦਾ।
ਹਾਂ, ਪੂਰੇ ਤਸੱਲੀ ਵਾਲਾ ਕੰਮ ਹੋਣਾ ਚਾਹੀਦਾ।
ਹਰੇਕ ਬੰਦੇ ਨੇ ਆਪਣੀ ਜ਼ਿੰਮੇਵਾਰੀ ਸਮਝੀ ਹੋਈ।
ਨਹੀਂ, ਉਹ ਕਈ ਲੰਗਰਾਂ ਨੂੰ ਬਿਪਤਾ ਪਈ ਵੀ ਆ,
ਹੁਣ ਮੀਂਹ ਥੋੜਾ ਜਿਹਾ ਦਬਿਆ, ਮੀਂਹ ਦਬੇ ਦੇ ਨਾ ਹਵਾ ਨੇ ਜ਼ੋਰ ਫੜ ਲਿਆ, ਹਵਾ ਜ਼ਿਆਦਾ ਚੱਲ ਪਈ ਜ਼ੋਰ ਕਰ, ਇਹ ਹਵਾ ਖਰਾਬ ਕਰੂ।
ਰੱਸੀ ਪਾਉਣ ਲੱਗੇ ਤਾਂ ਹੀ ਹਵਾ ਕਰਕੇ।
ਤਾਂ ਹੀ ਰੱਸੀ ਰੱਸੀ ਤਾਂ ਹੀ ਪਾਉਣ ਲੱਗੇ ਹੁਣ।
ਇਹ ਜੱਗਾ ਟੈਂ ਜੱਗੇ ਨੂੰ, ਅੱਛਾ ਆ ਬੰਦੇ ਹੈ ਜੱਗਾ ਟੈਂਪੂ ਵੱਲ।
ਬਾਕੀ ਬਾਈ ਦਲਵੀਰ ਆ ਗਿਆ, ਕਰੋ ਗੱਲਬਾਤ। ਮੈਂ ਮਾੜੀ ਜਿਹੀ ਰੱਸੀ ਖਿਚਾ ਦੇਵਾਂ ਉਹਨਾਂ ਕਹਿੰਦੇ ਜੇ ਆ ਲੋਟ
ਹਾਂ ਹਾਂ
ਖਿਚਾ ਦੇ ਖਿਚਾ ਦੇ ਮਾਤਾ
ਕਿ ਉਹ ਬੰਦਿਆਂ ਦੀ ਲੋੜ ਹੈ।
ਚੱਲ ਬਸ।
ਹਾਂ ਹੈਂ ਕਰਾਉਣੀ ਪੈਣੀ ਆ, ਚਾਬੀ ਚੱਕ ਲਓ ਕਿਹਦੀ ਹੈ ਬਾਈ।
ਜਾਂ ਮਾਰ ਕਸਾ ਦੇ ਜਾਂ ਖਿਚਾ ਦੇ।
ਹਾਂ ਹਾਂ ਸਾਡੀ ਹੈ।
ਮੀਂਹ ਤਾਂ ਦੇ ਹਟ ਗਿਆ, ਹਵਾ ਦੇ ਕਿੰਨੀ ਜ਼ੋਰ ਨਾਲ ਚੱਲ ਪਈ, ਹਵਾ
ਹੂੰ ਐਨੇ
ਟਰੱਕ ਵਾਲੀ ਹਵਾ ਬਾਈ।
ਬਹੁਤ ਜ਼ੋਰ ਨਾਲ ਚੱਲ ਪਈ।
ਐਨੇ ਕੰਮ ਖਰਾਬ ਕਰਨਾ।
ਹਾਂ, ਬਾਕੀ ਉੱਠ ਕੇ ਦਿਖਾ ਦੇ, ਖੜਾ ਹੋ ਜਾ ਤੂੰ ਵੀ, ਤੇਰੇ ਕੋ ਹੋਇਆ ਵਾ ਰੋਟੀ ਘੱਟ ਖਾ ਲੈਂਦੇ ਮੜ ਜੀ, ਦਿਖਾ ਘੁੰਮ ਕੇ ਮਾੜਾ ਲੰਗਰ ਲੰਗਰ
ਬਾਈ ਜੱਗਾ ਕਹਿੰਦਾ ਟੈਂਪੂ ਕਰਦਾ
ਛੱਡ ਦੇ।
ਆ ਦੇ
ਮੈਂ।
ਓ ਹੋ
ਉੱਥੇ ਤਰਪਾਲਾਂ ਫੜੋ,
ਹਵਾ ਹੀ ਕੰਮ ਖਰਾਬ ਕਰਦਾ ਬਾਈ,
ਦਰਖਤ ਤੋੜਤੇ ਬਾਈ ਉਹਨੇ।
ਹਵਾ ਦਾ ਨੁਕਸਾਨ ਬਹੁਤ ਕਰਦੀ ਆ।
ਉਹ ਫੜ ਲੋ ਯਾਰ
ਫੜ ਕੇ ਰੱਖੋ, ਫੜ ਕੇ ਤੂੰ ਮੋਬਾਈਲ ਫੜ ਕੇ ਛੱਡ ਦੇ, ਤੂੰ ਛੱਡ ਦੇ ਵੀ ਖਾਣੇ ਟੈਂਟ ਚੱਕਦੀ ਹੈ ਜੀ ਹਵਾ।
ਸਿੱਪੇ, ਇੱਧਰ ਬਾਤ ਇਹਨੂੰ ਜੜ ਚਾ ਕੇ ਪਾ।
ਉੱਥੇ ਪਾ ਕੇ ਰੱਖਿਆ, ਤਰਪਾਲ ਨੂੰ ਪਾ ਕੇ ਰੱਖ,
ਬਾਹਰ ਨਿਕਲ ਜਾਓ ਬਾਈ।
ਬਾਹਰ ਨਿਕਲੋ, ਬਾਹਰ ਗਿਰ ਸਕਦਾ ਕਿਸੇ ਵੀ ਟੈਂਟ ਟੈਂਟ ਬਾਹਰ ਨਿਕਲੋ।
ਉਹ ਦਬ ਗਿਆ,
ਉਹ ਮੈਂ ਨਿਕਲ ਕੇ ਬਾਹਰ ਵਧੀਆ ਯਾਰ, ਬਚਾਓ ਤਾਂ ਬਚਾਓ, ਬਚਾਓ ਤੇ ਬਚਾਓ ਆ।
ਕਈ ਜਗ੍ਹਾ ਪਰ ਨਾ ਪੱਕੇ ਲਾਏ ਪਏ ਆ ਉਹ ਸੀਮਿੰਟ ਦੇ ਸਾਹਮਣੇ ਲੱਗੇ ਹੋਏ, ਟੀਨਾਂ ਪਾਈਆਂ ਹੋਈਆਂ, ਉਹਨਾਂ ਨੂੰ ਪਤਾ ਵੀ ਹਰ ਸਾਲ ਅਸੀਂ ਲੰਗਰ ਲਾਉਣਾ।
ਫੜ ਕੇ ਰੱਖ। ਹੂੰ ਸੀਮੈਂਟ ਦੇ ਹਾਂ ਟੀਨਾਂ ਪਾਈਆਂ ਹੋਈਆਂ। ਹਾਂ ਸੀਪੇ ਆਹ ਹੋ ਗਿਆ ਨਾ, ਉਹ ਥੱਲੇ ਨਰਮ ਹੋ ਗਿਆ ਹੁਣ,
ਹਾਂ, ਪਰ ਆ ਯਾਰ ਗਵਰਨਮੈਂਟ ਦੀ ਜਗ੍ਹਾ ਆਪਾਂ ਪਾ ਵੀ ਨਹੀਂ ਸਕਦੇ ਹਨਾ, ਉੱਥੇ ਬਾਈ ਆਪਣੀ ਆ ਵੀ ਕਿਸੇ ਦੀ ਜਗ੍ਹਾ ਐਕਣਾ ਜਾਵੇ ਆਦੇ ਹਿਲਦਾ
ਪਾ ਵੀ ਨਹੀਂ ਸਕਦੇ। ਹੂੰ ਉਹ ਗਵਰਨਮੈਂਟ ਆਵੇ ਨਾ ਆਵੇ, ਇੱਕਣਾ ਜ਼ਰੂਰ ਆ ਜਾਣਾ ਫਿਰ ਉਹਨੇ। ਗਿਆ ਯਾਰ। ਉਹ ਦੇਖੋ ਬਾਈ, ਹਿੱਲ ਗਿਆ ਸਾਰਾ ਹੀ ਇਹ।
ਕੋਈ ਨਹੀਂ ਕੋਈ ਨਹੀਂ
ਦੇਖ ਲੈ ਬਾਈ, ਟਾਈਮ ਦਾ ਕੁਛ ਨਹੀਂ ਪਤਾ ਲੱਗਦਾ ਹੈਗਾ, ਘੰਟਾ ਹੋ ਗਿਆ ਬੈਠੇ ਥੱਲੇ, ਬਹੁਤ ਵਧੀਆ ਚੱਲਦਾ ਹਵਾ ਨੇ, ਤੇ ਮੀਂਹ ਹਟ ਗਿਆ, ਹਵਾ ਨੇ ਖਰਾਬ
ਆ ਹੁਣ ਬੈਠੇ ਤੇ
ਨੇੜੇ ਲਾਈਵ ਚ ਸਾਰੇ ਚ
ਹਾਂ ਲਾ, ਤੁਸੀਂ ਲਾਈਵ ਦੇਖਿਆ ਹੀ ਆ ਬਾਈ।
ਸਾਰਾ ਲੈਵਲ ਦੇਖਿਆ ਹੀ ਹੈ ਵੀ ਦੇਖੋ ਬਹੁਤ ਵਧੀਆ ਬੈਠੇ ਤੇ ਹੁਣ ਸਾਰੇ ਮੀਂਹ ਚ ਕੱਢਦੇ ਬਾਹਰ ਜਿਹੜਾ ਪੈਂਦਾ ਵੀ ਇਸ ਟਾਈਮ ਫੜੀ ਖੜੇ ਆ ਸਾਰੇ ਹੀ।
ਹਾਂ ਹਾਂ
ਸੇਵਾ ਚੱਲ ਰਹੀ ਆ।
ਚੱਲ ਹਵਾ ਦਬੀ ਆ, ਹਵਾ ਦਬੀ ਆ, ਇੱਕ ਨੇ ਬਚਾਓ ਰਹਿਣਾ ਵਧੀਆ।
ਹਾਂ
ਹੂੰ ਹੁਣ ਨਰਮ ਹੋ ਗਈ ਨਾ ਧਰਤੀ।
ਧਰਤੀ ਯਾਰ, ਧਰਤੀ ਨਰਮ ਹੋ ਗਈ।
ਹਵਾ ਮਾਰ ਗਈ ਹਵਾ।
ਹਾਂ ਹਵਾ।
ਤੇ ਕੂਲਰਾਂ ਦਾ ਬਹੁਤ ਨੁਕਸਾਨ ਹੁੰਦਾ।
ਹਾਂ
ਜਿਹਨੇ ਹੁਣ ਕੱਲ ਦਾ ਪਾਣੀ ਲਾਇਆ ਪਿਆ, ਉੱਪਰ ਤੇ ਪਾਣੀ ਹੋਰ ਲੱਗ ਗਿਆ, ਹਵਾ ਆ ਗਈ,
ਗਿਰ ਗਏ ਬਾਈ।
ਉਹ ਗਿਰ ਗਏ ਆ ਬੁੱਲਾ ਦੇ ਲੱਗਿਆ ਜਾਏ ਤਾਂ ਹੁਣ।
ਉਹ ਤਾਂ ਵਿਛਾ ਦਿੰਦੀ ਆ ਹਵਾ। ਹਾਂ ਬਾਈ ਪੂਰੀ ਮਿਹਨਤ ਕਰਨ ਲੱਗੇ ਹੋਏ ਸੇਵਾਦਾਰ, ਦੁਬਾਰਾ ਬੰਨਣਾ ਹੋਏ ਕਿਆ ਚੱਲਿਆ ਟਾਈਮ।
ਹੋਰ ਯਾਰ ਦੁਬਾਰਾ ਬੰਨਣਾ ਬਹੁਤ ਔਖਾ। ਚੱਲ ਤੁਹਾਡਾ ਉਹ ਨਿਕਲ ਗਿਆ ਬਾਈ, ਉਹ ਨਿਕਲ ਗਿਆ ਵਿੱਚ ਤੇ।
ਹਾਂ ਪਤਾ ਗੱਲ ਆ, ਉਹ ਦਮ ਲੈ ਗਿਆ ਪੈਪ, ਪੈਪ ਦਮ ਲੈ ਗਿਆ ਉਹ।
ਹਾਂ ਉਹ ਲੈ ਗਿਆ ਸੀ ਪਿਆ ਉਹ ਉਹ ਖਜਾਓ ਯਾਰ,
ਹਾਂ ਅੱਛਾ ਇਹ ਫਿਰ ਤਾਂ
ਆ ਛੱਡ ਦੋ, ਉਹ ਖਜਾਓ।
ਇੱਧਰ ਹੀ ਮਾੜਾ ਧੱਕਾ ਲਾਓ।
ਏ ਲੈ
ਹਵਾ ਹਵਾ ਇੰਨੇ ਜ਼ੋਰ ਕਰਦੀ, ਪੈਪ ਦੇ ਪੈਪ ਕੱਢਦਾ ਉੱਪਰ ਚੱਕ,
ਪੈਪ ਚ ਪੈਪ ਕੱਢਤਾ।
ਪੈਰ ਤਿਲਕੀ ਜਾਂਦੇ, ਗ੍ਰਿਪ ਨਹੀਂ ਬਣਦਾ।
ਉਹਦੇ ਕਰਕੇ ਗਿਰਨੇ ਦਾ ਖਤਰਾ।
ਉਹ ਆ ਇਕੱਠੀ ਕਰ ਦੋ, ਆ ਇਕੱਠੀ ਕਰ ਦੋ ਪੈਰ।
ਆ ਜਾਓ ਆ ਜਾਓ ਓਏ।
ਓਏ ਪੈ ਗਿਆ ਪੈ ਗਿਆ ਪੈ ਗਿਆ।
ਵਾਹ ਵਾਹ, ਠੀਕ ਹੈ, ਸੈੱਟ ਹੈ, ਸੈੱਟ ਹੈ।
ਹੁਣ ਲੋਟ ਆ,
ਚੱਲੀਏ ਫਿਰ ਆਪਾਂ ਵੀ ਤੁਰੀਏ, ਤੁਰਨਾ ਚਾਹੀਦਾ।
ਜੇ ਤੁਰਨਾ ਚਾਹੀਦਾ।
ਮੀਂਹ ਦਬ ਗਿਆ ਹੁਣ ਮਾੜਾ ਜਿਹਾ, ਪਿੰਡ ਨੇੜੇ ਲੱਗੀਆਂ ਜਾ ਕੇ ਦੇਖੀਏ ਪਿੰਡ ਦਾ ਵੀ ਹਾਲ ਚਾਲ ਹੋਏ ਨਾ।
ਹੂੰ ਹੂੰ ਹੋਰ ਹੋਰ ਚੱਲ ਚੱਲ ਵੀ ਚੱਲ।
ਵੀ ਮੀਂਹ ਨਾ ਬਾਈ ਇੱਕ ਘੰਟਾ ਧੰਨ ਧੰਨ ਕਰਾਤੀ।
ਇੱਕ ਘੰਟਾ ਹੈ ਆ ਪਵਾ ਦੋ ਪਵਾ ਦੋ।
ਕੱਪੜਾ ਵਾਲਾ
ਇਹ ਕਿੱਧਰ ਤੇ ਪੈਣਾ ਘੁਮਾ ਕੇ?
ਇਹ ਦੋਹੇ ਨਿਕਲ ਗਏ।
ਇਹ ਇੱਧਰ ਨੂੰ ਖਿੱਚ ਹੋਣਾ। ਸੀਪਿਆ ਵੀ ਖਿਚਾ ਦੋ ਯਾਰ।
ਖੜੇ ਹੀ ਹੁੰਦਾ ਅੱਗੇ ਤੋਂ ਜਗ੍ਹਾ ਵੀ ਨਹੀਂ ਮਿਲਣੀ ਤੁਹਾਨੂੰ। ਚੱਲੀਏ। ਉਹ ਬਾਈ ਪੌੜੀ ਆਉਣੀ ਹੈ ਪਰੇ ਤੇ।
ਨਹੀਂ ਆ ਰਹੇ, ਦੇਖ ਲਓ ਹੋਰ ਪੰਜ ਸੱਤ ਮਿੰਟ,
ਹੋ
ਉਹ ਬਹੁਤ ਮੀਂਹ ਆ ਰਿਹਾ ਬਾਈ, ਰੁਕ ਕੇ
ਨਹੀਂ ਤਾਂ ਫਿਰ
ਬਹੁਤ ਮੀਂਹ ਆ, ਉਹ ਦੇਖਿਓ, ਉਹ ਪਵਾ ਦੋ ਯਾਰ।
ਚੱਲਦੇ ਦੇਖ ਤਾਂ ਸੀ ਰੋਡ ਉੱਪਰ ਕਿਹੜੇ ਹਿਸਾਬ ਨਾਲ ਮੀਂਹ ਆ।
ਹੋ
ਇਹਦਾ ਬਾਈ ਹੁਣ ਇੱਕਣੇ ਪਈ ਜਾਣਾ, ਮੀਂਹ ਦਾ ਨਹੀਂ ਹਟਣਾ, ਸਾਉਣ ਆ ਇਹ ਵੀ ਨਿਕਲਣਾ ਪੈਣਾ ਆਪਾਂ ਨੂੰ, ਭੇਜਦੇ ਭਜਾਉਂਦੇ ਘਰਾਂ ਪਹੁੰਚੋ ਇੱਕ ਵਾਰ, ਸਮਝਿਆ?
ਵੀ ਚੱਲੀਏ।
ਹੁਣ ਆਪਾਂ ਆਊਟ ਏਰੀਏ ਫਿਰ ਰਹੇ ਐ ਇਸ ਟਾਈਮ, ਜੇ ਹੋਰ ਹਨੇਰਾ ਹੋ ਗਿਆ ਫਿਰ ਅਗਲਾ ਕਹਿਣਾ ਵੀ
ਚੱਲ ਬਾਈ। ਹਾਂ
ਉਹ ਪਿੰਡ ਵੀ ਦੇਖ ਲਓ ਕਿਤੇ ਹੜਤਾ ਨਹੀਂ ਕਹਿੰਦਾ ਸਮਾਨ।
ਪਿੰਡ ਨਹੀਂ ਹਟਦਾ ਪਿੰਡ।
ਨਾ ਪਿੰਡ ਦਾ ਹੈਗਾ। ਆਹ ਆਹ ਦੇਖ ਟ੍ਰੈਫਿਕ ਰੋਕੀ ਪਈ ਸਾਰੀ, ਉਹ ਹੁਣ ਚੱਲੀ ਹੈ।
ਹਾਂ ਆ ਚੱਲ ਵੀ ਹੁਣ।
ਹਾਂ, ਡੇਰਾ ਲਾਈਨ ਲੱਗੀ ਜਾਂਦੀ ਹੈ, ਇਹਦਾ ਮਤਲਬ ਮੀਂਹ ਘਟਿਆ ਵਾ, ਹਵਾ ਥੋੜਾ ਜਿਹਾ ਦਿਖਾਉਂਦੀ ਹੁਣ ਰੰਗ
ਹੂੰ ਚਲੋ ਫਿਰ ਨਿਕਲੋ, ਚਲੋ ਫਿਰ ਚਲੋ।
ਮੈਂ ਕਿਤੇ ਪਾਣੀ ਵਾਲੀ ਹੈ ਹੈ
ਆ ਪੈਪ ਪਵਾ ਦੋ ਯਾਰ, ਕਾਹਨੂੰ ਯਾਰ ਮਾਸੜ ਖਿੱਚ ਦੋ।
ਪੁਆ ਪੁਆ ਬਾਈ।
ਜੱਗੇ ਉਹ ਪੈਪ ਪਵਾਓ ਯਾਰ ਖਿਚਾ ਕੇ, ਇੱਧਰ ਨੂੰ ਖਿੱਚਣਾ ਇਹ।
ਇਹਨਾਂ ਨੇ ਇੱਕ ਤਾਰ ਇੱਕਣੀ ਹੱਥ ਛੱਡ ਦੋ, ਹੱਥ ਛੱਡ ਦੋ, ਕਰੰਟ ਆਊਗਾ ਕੋਈ ਤਾਰ ਲੱਗ ਜੂ ਨਾਲ ਯਾਰ।
ਇਹ ਤਾਂ ਉਹੀ ਕੰਮ ਹੋਇਆ ਪਿਆ। ਆ ਜਾ ਬਈ। ਕੱਦੇ ਕਹੀ ਜਾਂਦੇ ਮੀਂਹ ਨਹੀਂ ਪਿਆ, ਮੀਂਹ ਨਹੀਂ ਪਿਆ।
ਬੱਲੇ ਬਾਈ, ਅੱਜ ਦਾ ਮੀਂਹ ਨਾ ਬੱਸ ਕਰਾਤੀ।
ਹਾਂ
ਹਾਂ, ਹੁਣ ਤਾਂ ਬਾਈ ਮੋਟਰਸਾਈਕਲ ਵੀ ਤੁਰਦਾ ਨਹੀਂ ਹੈਗਾ, ਤੁਰ ਕੇ ਜਾਣ ਵਾਲਾ ਕੰਮ ਹੋਇਆ ਪਿਆ ਅੱਜ।
ਮਸ ਮਾਸੜ ਕਹਿੰਦਾ ਮੋਟਰ ਵੀ ਨਹੀਂ ਤੁਰਦਾ ਹੁਣ ਤਾਂ।
ਤੁਸੀਂ ਵੀ ਲੰਗਰ ਦੇ ਉਹਦੇ ਵਿੱਚ ਉਲਟ ਰਸਤੇ ਨੂੰ ਵੜ ਗਏ ਅੱਜ।
ਹਾਂ ਉਹੀ ਤਾਂ ਹੈ।
ਹਾਂ, ਦੇਖ ਤਾਂ ਸਹੀ।
ਹਾਂ ਮਾਸੜ ਨਾਲ ਮਾਸੜ ਨਾਲੇ ਤੂੰ ਬਾਰ ਬਾਰ ਕਹੇ ਕਰਦਾ ਵੀ ਦੇਣੇ ਦੇਣੇ ਪਾ ਮੋਹਰਾ
ਆਹੋ ਬਈ, ਮੋਹਰ ਵੀ ਲੱਗ ਗਈ ਹੋਣੀ
ਹੋਰ ਗਾੜੀ ਆ ਲਿਫਾਫੇ ਚ ਪਈ।
ਮੋਹਰ।
ਅੱਜ, ਮੋਹਰ ਧੋਣ ਨੂੰ ਲੇਖੇ ਲੱਗ ਗਈ ਤੇ ਲੱਗਦੀ ਮੈਨੂੰ। ਪਰ ਜਿਹੜੇ ਲੰਗਰ ਖਾਧਾ ਸਾਡਾ ਹਜ਼ਮ ਉਹਦੇ ਨਾਲ ਰੋੜ ਕੇ ਲਿਜਾਣਾ ਪੈਣਾ ਭਗਤ।
ਭਗਤ ਡਰ ਲੱਗਦਾ ਭਾਈ।
ਬਾਕੀ ਬਾਈ ਪਹੁੰਚ ਗਏ ਸੀ, ਤੁਹਾਨੂੰ ਦਿਖਾਉਂਦੇ ਆ, ਨਦੀ ਵੀ ਦਿਖਾਉਂਦੇ, ਨਦੀ ਪਰ ਪਹੁੰਚੇ ਵੇ ਜਿੱਥੇ ਟੁੱਟੀ ਦੀ ਇਹ ਨਹਿਰ ਦੇ ਵਿੱਚ ਨੂੰ ਵੀ ਉੱਥੇ ਪਹੁੰਚੇ ਵੇ ਆ। ਬਾਕੀ ਦੋ ਬੰਦੇ ਅਸੀਂ ਪਹਿਲਾਂ ਭੇਜੇ ਵੇ ਉੱਥੇ ਵੀ ਰਾਸਤਾ ਸਾਨੂੰ ਕਲੀਅਰ ਦੱਸ ਦਿਓ, ਅਮਰਨਾਥ ਜੱਗਾ ਖੜੇ ਆ, ਉਹ ਵੀ ਦਿਖਾਉਂਦੇ ਤੁਹਾਨੂੰ।
ਕਲੀਅਰ ਆਹ ਟੁੱਟੀ ਦੀ ਬਾਈ ਉਰੇ ਤੇ
ਉਹ ਪਿਛਲੇ ਸਾਲ ਮੰਜ਼ਰ ਦੇਖ ਕੇ ਵੈਸੇ ਉਹ ਡਰ ਲੱਗਦਾ।
ਹੁਣ ਤਾਂ ਹਲੇ ਪਾਣੀ ਆਇਆ ਨਹੀਂ, ਆ ਸਕਦਾ ਕਿਸੇ ਵੀ ਟਾਈਮ ਵਿੱਚ ਪਾਣੀ।
ਡਰ ਲੱਗਦਾ ਤਾਂ।
ਹਾਂ ਇਹ ਉੱਪਰ ਮੀਂਹ ਪੂਰਾ ਪਿਆ। ਆਵੇ ਆ ਗਿਆ ਮੀਂਹ, ਆ ਗਿਆ, ਚੱਲ ਚੱਲ ਪਿਆ।
ਆ ਗਿਆ ਆ ਗਿਆ ਬਸ।
ਉਹ ਚੱਲ ਪਿਆ,
ਚੱਲ ਪਿਆ ਪਾਣੀ ਨਾ ਵਧਣ ਲੱਗ ਜਾਣਾ ਬਸ।
ਚੱਲ ਪਿਆ।
ਇੱਥੇ ਨੂੰ ਟੁੱਟੀ ਸੀ ਬਾਈ, ਅੱਜ ਇੱਥੇ ਖੱਬਲ ਜਿਹਾ ਜੰਮਿਆ ਹੋਇਆ
ਹਾਂ, ਉਹ ਖੱਪੜ ਜੰਮਿਆ ਪਿਆ ਨਾ ਇੱਥੋਂ ਛੁੱਟੀ ਸੀ।
ਉਹ ਉੱਥੇ ਨੂੰ।
ਹਾਂ
ਕੱਚੀ ਇਹਨੇ ਪੱਕੀ ਨਹੀਂ ਹੈਗੀ ਪੂਰੀ ਮਿੱਟੀ,
ਹਾਂ ਹਾਂ
ਨਾ ਨਾ, ਇਹ ਤਾਂ ਪੋਲੀ ਆ ਮਿੱਟੀ ਆ।
ਕੱਚੀ ਜੀ ਹੈ ਤਾਂ।
ਸੀਪੇ ਇੱਕ ਬਰਸਾਤ ਪੈਣੀ ਆ ਉਹਦੇ ਪਰ, ਫੇਰ ਬਣੂਗੀ ਗੱਲ। ਆਹ ਦੇਖੋ ਜੀ।
ਕਿਤੇ ਬਰਸਾਤ ਤੇ ਪਹਿਲਾਂ ਉਹਨਾਂ ਨਾਲ ਗੱਲ ਬਣਾ ਦੇਵੇ, ਕਿਤੇ ਬਰਸਾਤ ਤੇ ਪਹਿਲਾਂ ਹੀ ਗੱਲ ਬਣ ਦੇਵੇ।
ਹਾਂ
ਨਦੀ ਤਾਂ ਆ ਗਈ, ਚੱਲ ਪਈ ਨਦੀ ਤੇ ਚੱਲ ਪਈ ਹੋਵੇਗਾ।
ਹਾਂ ਨਦੀ ਚ ਆਪਣੇ ਤਾਂ ਘੱਟ ਆ, ਉੱਪਰ ਮੀਂਹ ਜ਼ਿਆਦਾ ਪੈ ਲਿਆ।
ਉਹ ਸਮਝਦਾ ਹੈ ਤੇ ਨਦੀ ਨਾਲ ਦੇ ਕੰਮ ਨਹਿਰ ਵਾਲਾ ਜਿਹੜਾ ਹੋਇਆ
ਤੂੰ ਘੰਟੇ ਦੋ ਘੰਟੇ ਦਾ ਦੇਖੀ ਪਾਣੀ ਵੱਧ ਜਾਣਾ।
ਸੀਪੇ ਬਾਈ ਜਾਂ ਨਦੀ ਟੁੱਟੀ ਆ ਹੈ, ਇਹਦੇ ਪਰ ਨੂੰ ਛੱਲਾਂ ਵੱਜਦੀ ਦੀਆਂ
ਹਾਂ ਹਾਂ ਲੈ ਉਹ ਤੋੜਦਾ ਤਾਂ ਉੱਥੇ ਉਹ।
ਇਹ।
ਯਾਰ। ਆਪਣੇ ਜਿਹੜਾ ਬਚਾਓ ਹੁੰਦਾ ਇਹਦੇ ਕਰਕੇ ਹੀ ਹੈ, ਜਿਹੜਾ ਫਾਲਤੂ ਪਾਣੀ ਹੈ ਨਾ, ਇਹਦੇ ਕੋਲੋਂ ਉਛਲ ਕੇ ਇੱਧਰ ਗਿਰ ਜਾਂਦਾ, ਉਹਦੇ ਕੋਲੋਂ ਉਛਲ ਉੱਧਰ ਗਿਰ ਜਾਂਦਾ, ਉਹਦੇ ਤੇ ਬੰਨਵਾ ਪਾਣੀ ਨਿਕਲਦਾ ਫਿਰ।
ਹਾਂ ਹਾਂ
ਮੈਨੂੰ ਪਤਾ ਮੈਂ ਚੰਡੀਗੜ੍ਹ ਤੇ ਕਿੱਦਾਂ ਆਇਆ ਉਧਰ।
ਹਾਂ
ਔਰ ਉਹ ਬੜੀ ਝੱਲੇ ਨੂੰ ਪੂਰਾ ਪਾਣੀ ਚੱਲਦਾ ਰਿਹਾ ਇਹਨਾਂ ਦਾ ਪਾਣੀ ਤਾਂ
ਅੱਛਾ
ਹਾਂ
ਪੰਗਾ ਮੈਂ ਲੈ ਲਿਆ ਤਾਂ
ਹਾਂ
ਯਾਰ, ਕੋਈ ਰੋਡ ਸਾਫ਼ ਨਹੀਂ, ਸਾਰੇ ਟੁੱਟੇ ਪਏ ਤੇ।
ਦੋ ਦੋ ਬਾਈਆਂ ਨੇ ਮੋਟਰਸਾਈਕਲ ਕੱਢਿਆ ਉੱਥੇ ਮੇਰਾ, ਨਹੀਂ ਹਟ ਗਿਆ ਤਾਂ ਉਹ ਵੀ।
ਆ ਜਿਹੜਾ ਜਿਹੜਾ ਆਹ ਗੰਦਾ ਜਿਹਾ ਪਾਣੀ ਆ, ਸਮਝ ਵੀ ਇਹ ਮੀਂਹ ਦਾ ਏ।
ਆਹ ਤਾਂ ਬਾਈ ਗੰਦਾ ਨਹੀਂ, ਅੱਜ ਅੱਜ ਤਾਂ ਸਾਫ਼ ਹੈ, ਕੱਲ ਦੇਖਿਆ ਲਾਲ ਪਾਣੀ ਆਉਂਦਾ ਤਾ।
ਹਾਂ ਹਾਂ ਪਾ ਹਾਂ
ਜਾਂ ਆਹੀ ਪਾਣੀ ਨਾ ਜੀਰੀ ਨੂੰ ਜਾਵੇ, ਪਾਣਾ ਪਿਆ ਪਿਆ ਜੀਰੀ ਦਾ ਬੂਝਾ ਤੇ ਕਿੱਥੇ ਜਾਵੇ।
ਹਾਂ ਯਾਰ, ਪਾਣੀ ਇਹ ਖਾਰਾ ਕੁਛ
ਹੂੰ
ਹਾਂ ਇਹ ਗਲੇਸ਼ੀਅਰ, ਜਿਹੜਾ ਗਲੇਸ਼ੀਅਰ ਖੁਰਦਾ ਨਾ ਉਹ ਆਉਂਦਾ ਹੈ, ਉਹ ਆਉਂਦਾ ਹੈ।
ਖਾਰਾ ਜਿਹਾ ਪਾਣੀ ਜਿਹੜੇ ਉਹਦੀ ਤਾਕਤ ਹੈ ਉਹਨੇ ਬਣਾਉਂਦਾ। ਹਾਂ, ਉਹ ਆਉਂਦਾ ਇਹ। ਬਾਕੀ ਭਿੱਜ ਗਏ ਬਾਈ ਅੱਜ ਸਾਰੇ ਅਸੀਂ, ਮੀਂਹ ਸਾਡੇ ਕੋਲ ਪਿਆ ਵੀ।
ਹਾਂ
ਬਾਕੀ ਲੰਗਰ ਨੇ ਬਚਾਓ ਬਹੁਤ ਰੱਖਿਆ। ਚਲੋ ਹਵਾ ਨਾ ਖਰਾਬ ਕਰਿਆ ਤਾਂ ਹਵਾ ਵੀ ਬਚ ਬਚ ਗਈ
ਉਹ ਵੀ ਹਿੱਲ ਗਿਆ ਐਂਡ ਚ, ਉਹ ਵੀ ਐਂਡ ਚ ਹਿੱਲ ਗਿਆ ਤਾਂ ਮਾਤਾ, ਉਹ ਵੀ ਹਿੱਲ ਗਿਆ ਤਾਂ।
ਹੈ, ਉਹ ਵੀ ਹਿੱਲ ਗਿਆ ਤਾਂ।
ਹਾਂ
ਤੂੰ ਮਾੜਾ ਜਿਹਾ ਕੈਮਰਾ ਸਿੱਧਾ ਰੱਖ ਤੇਰੇ, ਹਾਂ ਹਾਂ ਸੁਰ ਚ ਰੱਖਿਆ ਕਰ ਵੀ ਨਾ ਹੋ ਫਿਰ ਉਹ ਟੇਢਾ ਰੱਖਿਆ ਵਾ ਨਹਿਰ ਕਹਿੰਦੀ ਮੈਂ ਸਾਈਡ ਬੋਲਦਾ।
ਮਾਤਾ ਮੈਂ ਤਾਂ ਆਹ ਦੇਖਦਾ ਵੀ ਆਹ ਦੇ ਕਿਆ ਲਾਈਆਂ ਹੋਈਆਂ ਉਹਨਾਂ ਨੇ ਨਾ ਵਿੱਚ, ਆਹ ਦੇਖਦਾ ਜਾਂਦਾ ਮੈਂ
ਕਿਆ ਜੀ ਯਾਰ, ਇਹ ਕੁਛ ਲਾਇਆ ਵਾ ਉਹਨਾਂ ਨੇ
ਦੇਖ ਯਾਰ ਗੋਰਿਆਂ ਨੇ ਪੱਕਾ ਕੰਮ ਕਰਿਆ ਵੀ ਅਸੀਂ
ਹਨਾ।
ਪੱਕਾ ਕੰਮ
ਸੀਪੇ ਆਰੇ ਟੁੱਚਾਂ ਲਾਇਓ, ਪੱਕੀਆਂ ਲਾਈਆਂ ਹੋਈਆਂ, ਸਕਰੂ ਜਿਹਾ ਮਾਰੇ ਹੋਏ ਆ।
ਕਿਹੜਾ ਜਾਣਾ ਏ। ਇੱਕ ਦਮ ਦੱਸ
ਸਕਰੂ ਮਾਰੇ ਵੇ ਵਿੱਚ, ਚੀਜ਼ ਫਿੱਟ ਕਰੀ ਵੀ ਹੈ, ਨਿਸ਼ਾਨੀਆਂ ਲਾਈਆਂ ਪੱਥਰਾਂ ਪਰ।
ਆ ਪੰਜ ਨਿਸ਼ਾਨੀਆਂ ਲਾਈਆਂ ਹੋਈਆਂ ਕੋਈ।
ਪੱਥਰ ਵੀ ਦੇਖ ਲੈ ਕਿੱਖਣਾ ਚੌਰਸ ਲਾਏ ਘਟ ਕੇ
ਹੂੰ ਐਨ ਕੱਢ ਕੇ।
ਯਾਰ, ਉਹਨਾਂ ਕੋਲ ਨਾ ਲੱਖ ਰੁਪਈਆ ਆ ਗਿਆ, ਉਹਨਾਂ ਲੱਖੇ ਲਾਉਣਾ, ਆਪਣੇ ਵਾਲੇ ਨੇ ਲੱਖ ਚੋਂ ਪੰਜਾਹ ਖਾ ਜਾਣਾ।
ਹਾਂ ਪੱਕਾ ਕਰਿਆ ਪਿਆ।
ਉਹਨਾਂ ਨੇ ਪੱਕਾ ਕੰਮ ਕਰਿਆ।
ਹਾਂ
ਪੱਕਾ ਕੰਮ ਕਰਿਆ ਵਾ। ਬਾਕੀ ਹਲੇ ਉਹ ਦਿਖਾ ਮਾੜਾ ਜਿਹਾ, ਉਹ ਜਿਹੜੀ ਕੰਧ ਹਲੇ ਢਿੱਲ ਛੱਡੀ ਵੀ ਆ, ਟੁੱਟੇ ਦੀ ਫੇਰ ਯਾਦ ਕਰਦੇ ਆ ਸਾਡੇ ਉਰੇ।
ਆਹ ਸੀ ਨਾ ਕਿਹੜਾ। ਹਾਂ ਆ ਬਾਈ
ਦਿਲਾ ਨਕਸ਼ਾ ਹੀ ਬਦਲ ਗਿਆ, ਪਹਿਲਾਂ ਕਿੱਦਾਂ ਦਾ
ਨਕਸ਼ਾ ਬਦਲ ਕੇ ਦਿਖਾ ਦੇ।
ਇੱਥੇ ਨੂੰ ਪਾੜ ਪਿਆ ਤਾ ਬਾਈ,
ਹੈ।
ਹਾਂ,
ਇੱਥੇ ਨੂੰ ਜਿਹੜਾ ਨਵਾਂ ਘਾਹ ਜਾ ਦਿਖਾ, ਉਹ ਦੇ ਉਹ ਘੇਰਿਆ ਪਿਆ ਪਾਣੀ ਨੇ।
ਇੱਕ ਡਾਟ ਕਹਿੰਦੇ ਬੰਦ ਹੋਈ ਵੀ ਇਹਨੇ ਰੇਤੇ ਨਾਲ। ਆਹ ਆਹ ਡਾਟ ਚੱਲਦੀ ਨਹੀਂ ਹੈਗੀ ਇੰਨੀ ਸਪੀਡ ਨਾਲ।
ਆਹ ਵਾਲੀ ਡਾਟ ਨਹੀਂ ਚੱਲਦੀ ਇੱਧਰ ਵਾਲੀ। ਖੜ ਜਾ ਖੜ ਜਾ ਬਾਈ। ਸੀਪੇ ਆ ਗਏ ਨੇ ਦੇਖੋ, ਆ ਦੇ ਇੱਥੇ ਨੂੰ ਮੈਂ ਜਿਹੜਾ ਇੱਧਰ ਨੂੰ ਕੱਢੀ।
ਆਹ ਦੇਖ, ਆਹ ਤਾਂ ਕੱਚਾ ਕੰਮ ਯਾਰ, ਆਹ ਦੇਖ, ਆਹ ਦੇਖ ਲੈ
ਇੱਧਰ ਕੱਢਦਾ ਆ ਦੇਖ ਬਾਈ, ਆ ਕੱਚਾ ਕੰਮ ਹੋ ਰਿਹਾ,
ਆ ਕੱਚਾ ਘੋੜਾ
ਕੱਚਾ ਹੀ ਕੰਮ ਆ।
ਖਤਰੇ ਵਾਲਾ ਕੰਮ ਆ ਬਾਈ।
ਯਾਰ ਬੁਣਿਆ ਤਾਂ ਹੈਗਾ ਤੇ ਥੋੜਾ ਜਿਹਾ ਇੱਥੇ ਨੂੰ ਜਾਲ ਹੋਰ ਬੁਣ ਦਿੰਦਾ।
ਇਹ ਆ ਦੇ
ਇਹ ਖਤਰੇ ਵਾਲਾ ਕੰਮ ਹੈ ਕਹਿੰਦਾ।
ਆ ਦੇ ਆ ਵੀ ਆ ਇੱਧਰ ਨੂੰ ਗਈ ਹੋਈ ਹੈ। ਅੱਛਾ ਇੱਧਰ ਨੂੰ ਗਈ ਵੀ ਹੈ ਨਾ।
ਤੂੰ ਆਏ ਦੇਖ ਲੈ ਯਾਰ, ਜੇ ਰੱਬ ਨਾ ਕਰੇ ਵੈਸੇ ਇਹੋ ਜਿਹਾ ਕੰਮ ਹੋਵੇ ਨਾ, ਜੇ ਨਦੀ ਆ ਗਈ ਨਾ ਇੱਥੇ ਨੂੰ ਪਾੜ ਪਾਉਂਗੇ ਫਿਰ।
ਹਾਂ ਇੱਥੇ ਨੂੰ ਪੈ ਜਾਣਾ,
ਕੱਚਾ ਕੰਮ ਕਰਿਆ ਜਮਾ ਤੇ ਇਹਨਾਂ ਨੇ।
ਚੜ ਕੇ ਤਾਂ ਚੱਲਣੀ ਆ ਇਹ।
ਆਹ ਦੇਖ, ਆਹ ਪੱਥਰ ਉੱਪਰ ਤੱਕ ਚਾਹੀਦਾ ਤਾਂ
ਇਹ ਆ ਦੇ ਆ ਦੇ
ਜ਼ੂਮ ਕਰਕੇ ਦਿਖਾ ਕਿ ਪੱਥਰ ਉੱਪਰ ਤੱਕ ਚਾਹੀਦਾ ਤਾਂ
ਐਨ ਹੋ ਗਈ ਜ਼ੂਮ। ਆ ਉੱਪਰ ਬਾਹਰ ਨਿਕਲੀ ਹੋਈ ਆ ਨਾ।
ਹੈ। ਹਾਂ
ਮੈਂ ਕਹਿੰਦਾ ਸੀ ਵੀ ਬਾਅਦ ਚੋਂ ਲਾਈ, ਪਰ ਨਹੀਂ, ਇਹ ਪਹਿਲਾਂ ਹੀ ਆ।
ਕਿਹੜੀ?
ਆ ਜਿਹੜੀ ਵਿੱਚ ਆ ਬਾਹਰ ਪਹਿਲਾਂ ਹੀ ਆ ਇਹ।
ਨਾ ਨਾ ਇਹ ਪਹਿਲਾਂ ਹੀ ਆਏ, ਆ ਆ ਟੁੱਟ ਗਈ ਸੀ ਨਾ, ਇੱਥੇ ਨੂੰ ਆਏ ਪਿਆ ਘੇਰਾ ਉਹਦਾ।
ਹਾਂ ਹਾਂ,
ਆ
ਇੱਥੇ ਜਿੱਥੇ ਬਾਈ ਖੜੇ ਆ ਅਸੀਂ, ਇੱਥੇ ਇੱਕ ਪਿੱਪਲ ਹੁੰਦਾ ਸੀ ਉਰੇ, ਹਨਾ ਮਾਸੜਾ?
ਪਿੱਪਲ ਉੱਥੇ ਹੁੰਦਾ ਲੱਗਦਾ
ਇੱਥੇ ਹੁੰਦਾ। ਹਾਂ, ਇੱਥੇ ਤਾਂ ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ ਬੈਠਣੇ ਨੂੰ,
ਹਾਂ ਹਾਂ
ਬਸ ਬਹੁਤ ਚੌਂਤਰੇ ਬਣੇ ਹੋਏ ਥੱਲੇ, ਗੱਡੀਆਂ ਗੁੱਡੀਆਂ ਔਰ ਸਕੂਲਾਂ ਵਾਲੀਆਂ ਬੱਸਾਂ ਇਹ ਖੜਦੀਆਂ ਹੁੰਦੀਆਂ।
ਸਾਰਾ ਕੁਝ ਸੜ ਗਿਆ ਉਰੇ ਤੇ।
ਅਸਲ ਵਿੱਚ ਨਾ ਜਿਹੜੀਆਂ ਮੈਸਾਂ ਆਉਂਦੀ ਤੇ ਨਾ
ਹਾਂ
ਹਾਂ,
ਉਹਨੇ ਡੁੰਮ ਜਿਹਾ ਬਣਾਤਾ ਜਿਹੜਾ ਖਾਰ ਜੀ ਪਾਈ,
ਉਹਨਾਂ ਨੇ ਖਾਰਜੀ ਪਾਈ ਮਿੱਟੀ, ਡੰਗਰ ਖੋਰੀ ਜਾਂਦੇ ਆ।
ਹੂੰ ਹਾਂ, ਸਭ ਚੱਕ ਲੈ ਗਿਆ।
ਜਦ ਸਪੀਡ ਨਾਲ ਪਾਣੀ ਆਇਆ ਸਾਰਾ ਕਰ
ਪਾਣੀ ਦਾ ਤੈਨੂੰ ਮਾੜਾ ਜਿਹਾ ਰਸਤਾ ਚਾਹੀਦਾ, ਫਿਰ ਆਪੇ ਖੋਰ ਦਿੰਦਾ ਮਿੱਟੀ।
ਉਹ ਬਾਈ ਜਿਹੜੀ ਮਿੱਟੀ ਦਿਖਦੀ ਆ, ਉਹ ਸਾਡੀ ਉਹਨੇ ਹੀ ਲਾਇਆ ਹੋਇਆ ਵੱਡਾ।
ਉਹ ਮਿੱਟੀ ਉਹ ਮਿੱਟੀ ਨਾ ਨਹਿਰ ਜਾਂ ਪੱਟੀ ਦੀ ਜਾਂ ਨਹਿਰ ਦੀ ਬਾਹਰ ਕੱਢੀ
ਇਹ ਕਿਤੇ ਭਾਈ ਉਹ ਮਿੱਟੀ ਦਾ ਜੀ ਧੰਨਵਾਦ ਕਰਦੇ ਆ, ਉਹ ਮਿੱਟੀ ਨਾ ਆਉਂਦੀ ਸਾਡਾ ਪਿੰਡ ਗਿਆ ਤਾਂ
ਅੱਛਾ
ਗਿਆ।
ਹਾਂ, ਜੇ ਇੱਧਰ ਹੋ ਜਾਂਦੀ ਸਿੱਧੀ।
ਇਹ ਰੋਕ ਲਿਆ ਮਿੱਟੀ ਨੇ।
ਇਹ ਚਲੋ ਹੁਣ ਤੁਸੀਂ ਤਾਂ ਸਿਆਣੇ ਦੇਖੇ ਨੇ, ਅਸੀਂ ਦੇਖਿਆ ਵੀ ਹੁਣ ਤਾਂ ਉਹਨਾਂ ਦੀ ਡੈਥ ਹੋ ਲਈ।
ਹਾਂ
ਉਹ ਕਹਿੰਦੇ ਵੀ ਅਸੀਂ ਇੱਥੇ ਲੱਗੇ ਵੇ ਤੇ ਗਧੀਆਂ ਪਰ ਮਿੱਟੀ ਲੱਦ ਲੱਦ ਕੇ ਬਾਹਰ ਕੱਢਦੇ ਖੱਚਰਾਂ ਪਰ, ਵੀ ਖੱਚਰਾਂ ਕਹਿੰਦਾ ਇਹ ਜਾਂ ਖੱਚਰਾਂ ਹੁੰਦੇ ਨੇ, ਉਹਨਾਂ 'ਤੇ ਮਿੱਟੀ ਲੱਦ ਲੱਦ ਕੇ ਅਸੀਂ ਪੱਟੀ ਹੈ ਨਹਿਰ।
ਅੱਛਾ
ਉਹ ਆਪਣੇ ਦਿਹਾੜੀ ਕੋਲ ਲੱਗੇ ਹੁੰਦੇ ਨੇ ਆਪਣੇ ਪਿੰਡਾਂ ਦੇ।
ਅੱਛਾ
ਆਹ ਮਿੱਟੀ ਸਾਰੀ ਆਪਣੇ ਕਿੰਨੇ ਤੇ ਢੇਰ ਲੱਗਿਆ ਵਾ ਆਹ ਨਹਿਰ ਪੱਟੀ ਵਿੱਚ
ਜਿੱਕਣਾ ਆਹ ਮੈਸਾਂ ਨੀ ਚਾਰਦੇ ਉਹ ਨਦੀ 'ਚ ਆਪਣੇ ਪਿੰਡ ਦੇ ਹੀ ਬਾਈ ਇੱਕ ਚਾਰ ਦਾ ਮੈਸਾਂ ਨਦੀ ਆਈ ਤੀ, ਉਹ ਛਤਰੀ ਤੀ, ਉਹ ਛਤਰੀ ਦੇ ਨਾਲੇ
ਹੂੰ ਹਾਂ ਉਹ ਹਾਂ ਹਾਂ ਹਾਂ
ਛਤਰੀਆਂ ਚੱਕ ਲੈ ਲਿਜਾ ਲਿਆ,
ਹਾਂ
ਆਲੇ ਆਲੇ
ਕੱਛ 'ਚ ਪਾਈ ਵੀ ਉਹਨਾਂ ਰਫਲ ਮੰਗਣ।
ਹਾਂ
ਹਾਂ
ਯਾਰ ਮੈਂ ਸਾਲ ਆਉਂਦੇ ਹੁੰਦੇ ਤੇ ਛਤਰੀ ਗਏ ਲੈ ਕੇ ਆਉਣੀ
ਲੈ ਕੇ
ਅੱਛਾ
ਖਬਰੇ ਕਦ ਮੀਂਹ ਨਾਲ ਜਿਹੜਾ।
ਜਦ ਤਾਂ ਆਪਣਾ ਸਾਰੇ ਪਿੰਡੇ ਆਉਂਦਾ ਤਾ।
ਹਾਂ, ਸਾਰੇ ਆਉਂਦੇ ਛਤਰੀ ਰਫਲ ਮੰਗਣ, ਰੱਸੀ ਬੰਨ ਕੇ ਕੱਛ 'ਚ ਪਾਈ ਵੀ ਉਹ ਪਾਣੀ ਫਸ ਗਿਆ, ਤਣ ਗਈ, ਉਹ ਗਏ ਖਿੱਚ ਲਿਆ।
ਅੱਛਾ ਹੂੰ ਹੂੰ
ਬਾਕੀ ਪਾਣੀ ਲੱਗ ਗਿਆ ਇਹਦਾ ਹੀ ਵਧਣ। ਇੱਧਰ ਵੀ ਸਾਰੇ ਨਦੀ ਜਾਊਗਾ, ਬੂਟੀ ਤੁਰ ਪਈ, ਜਿਹੜੀ ਬੂਟੀ ਆ ਨਾ ਉਹ ਤੁਰ ਪਈ, ਜਿਹੜਾ ਪਾਣੀ ਵਧੂਗਾ ਜਿਹੜੇ
ਵਧੂਗਾ ਆ ਤੈਨੂੰ ਮਾਸੜ।
ਇਹ ਨਿਸ਼ਾਨੀ ਆ ਬੂਟੀ ਦੀ, ਜੇ ਬੂਟੀ ਤੁਰ ਪਈ ਨਾ
ਹਿਸਾਬ ਨਾਲ ਆ। ਹਾਂ,
ਹਾਂ, ਪਾਣੀ
ਸਮਝ ਲੈ ਪਾਣੀ ਵਧੂ।
ਉਹਦਾ ਮਤਲਬ ਬੂਟੀ ਹੁਣੇ ਮਾੜੀ ਬੂਟੀ ਧਰਤੀ ਵਿੱਚ ਹੈ, ਜਾਂ ਪਾਣੀ ਫੜ ਕੇ ਚੱਕੋ।
ਵਧੂਗਾ। ਆ ਦੇਖੋ ਬਾਈ, ਮੈਂ ਕਹਿੰਦਾ ਜੇ ਆ ਵਧ ਗਿਆ ਪਾਣੀ, ਇਹ ਹੁਣ ਦੇਖਿਓ ਘੜੀ ਕੁ ਨੂੰ ਆ ਲੁਕ ਜਾਣਾ ਸਾਰੀ ਹਰਿਆਈ ਜੀ, ਹਰਿਆਈ ਜੀ ਲੁਕ ਜਾਣੀ ਆ।
ਹਾਂ, ਆ ਦੇਖਾ ਪਾਣੀ ਵਧਣ ਲੱਗ ਗਿਆ
ਆਈ ਨਿਸ਼ਾਨੀ ਆ ਬਸ ਇਹਦੀ।
ਵੀ ਆਹ ਨਿਸ਼ਾਨੀ। ਹੁਣ ਉੱਥੇ ਉਹਨਾਂ ਨੇ ਪੈਪ ਦੱਬੇ ਪਏ ਨੇ, ਸੜਕ ਨੰਗੀ ਹੈ, ਪੈਪ ਚੱਲ ਪਾਉਣੇ ਪੂਰੇ
ਹਾਂ, ਉਹ ਚੱਲਣੇ ਚਾਹੀਦੇ, ਉਹੀ ਡਾਬ ਲਾਉਨੇ ਆ।
ਮੈਂ ਡਾਬ ਤਾਂ ਲੱਗੂਗੀ, ਉਹ
ਉਹ ਹਿਸਾਬ ਨਾਲ
ਹਾਂ, ਬਾਕੀ ਆ ਦੇਖੋ ਹਜੇ ਕਿਤੇ ਨਹੀਂ ਗਿਆ ਹੈਗਾ
ਬੂਟੀ ਫਸ ਗਈ ਨਾ ਮੁੰਡੇ
ਹਾਂ ਹੈ।
ਸੀਪੇ, ਆ ਕਿਤੇ ਨਹੀਂ ਗਿਆ ਹਜੇ।
ਬੂਟੀ ਆ ਸਭ ਤੋਂ ਪ੍ਰਸ਼ਾਸਨ ਨੂੰ ਨਾ
ਆਹਾ ਬੱਦਲ ਆ ਗਿਆ, ਮੈਂ ਕਹਿੰਦਾ ਵੀ ਆਪਾਂ ਪਿੰਡ ਲੱਗੇ ਨੇੜੇ ਜਾ ਕੇ।
ਹਾਂ ਚੱਲ ਗੱਡੀ ਮੋੜ ਤੂੰ।
ਹਾਂ, ਵੀ ਹੁਣ ਮੀਂਹ ਹਟਿਆ ਵਾ ਥੋੜਾ ਜਿਹਾ, ਸੁੱਖ ਨਾਲ
ਹੂੰ
ਨਦੀ ਟੁੱਟਣੇ ਦੇ ਕਾਰਨ ਪ੍ਰਸ਼ਾਸਨ ਨੂੰ ਆਹ ਕਰਨਾ ਚਾਹੀਦਾ, ਪੈਪ ਖੋਲਣੇ ਚਾਹੀਦੇ ਆ।
ਇਹ ਸੜਕ ਹਾਂ ਮੜੇ ਮੜੇ ਦਾ ਪੈਪ ਆਏ ਹੋਏ ਆ। ਬਾਕੀ ਮਾੜਾ ਇੱਥੇ ਨੂੰ ਇੱਕ ਨਹੀਂ ਲੰਘ ਜੂ, ਰਾਹ ਲੱਗਿਆ ਹੋਇਆ ਪੈਰ ਇਹ।
ਹੈ। ਹਾਂ ਲੱਗਿਆ ਬਾਈ, ਇਹ ਤਾਂ ਇੱਥੇ ਨਹੀਂ ਲੱਭਦੇ ਹੈਗੇ ਬਾਈ।
ਹਾਂ ਬੈਠ ਜੀ।
ਬੈਠੋ, ਬਹਿ ਜਾਓ, ਬਹਿ ਜਾਓ ਬਾਈ।
ਹਾਂਜੀ ਆ ਗਈ ਗੱਲ।
ਹਾਂ, ਚੱਲਦਾ ਗੰਗਾ ਦੇ ਵਿੱਚ ਚੱਲਦਾ ਕੰਮ।
ਟੋਬਾ ਦੇ ਹੋ ਗਿਆ ਟੋਬਾ
ਟੂਬਾ ਉਛਲਿਆ ਬਾਈ।
ਟੋਭਾ ਉਛਲਿਆ ਵਾ, ਹੁਣ ਜਿੱਥੇ ਖੇਤਾਂ 'ਚ ਪੈਣਾ ਉੱਥੇ ਮਾਰ ਦੇਖੀ ਕਿਹੜੀ ਪਾਉਣੀ ਹੈ।
ਬਾਈ। ਜਿਹੜੇ ਨਿਆਈ ਵਾਲੀਆਂ ਜੀਰੀਆਂ ਅਫਲਾ ਦੇਣੀਆਂ ਨੇ ਪਾਣੀ
ਹਾਂ, ਹੁਣ ਅੱਧੀ ਬੋਤੀ ਹੋ ਜਾਂਦੀ ਜਿਹੜੀ ਟੁੱਟਣ ਲੱਗ ਜਾਂਦੀ ਹੈ।
ਨਾਲੇ ਨੀਵੀਂ ਵਾਲੀਆਂ ਫਲਾ ਦਿੰਦੇ ਜੀਰੀਆਂ ਨੂੰ, ਉਹਦਾ ਝਾੜ ਨਹੀਂ ਹੁੰਦਾ,
ਹਾਂ,
ਹੂੰ
ਤਾਂ ਤਗੜੀਆਂ ਲੱਗੀ ਜਾਂਦੀਆਂ।
ਵੀ ਹਲੇ ਇੰਨਾ ਸ਼ੁਕਰ ਬਾਈ ਅਸੀਂ ਗੱਡੀ ਲੈ ਕੇ ਨਹੀਂ ਨਿਕਲੇ ਹੈਗੇ, ਬੱਦਲ ਕਰਕੇ ਅਸੀਂ ਛੱਡ ਕੇ ਘਰਾਂ ਵੀ ਪਤਾ ਨਹੀਂ ਹੈਗਾ ਰਸਤੇ ਦਾ ਕਦ ਆ।
ਹਾਂ
ਮੋਟਰਸਾਈਕਲ ਜਿੱਧਰ ਨੂੰ ਮਰਜ਼ੀ ਘੁਮਾਈ ਜਾ ਤੇ ਕਿਹੜੇ ਰਸਤੇ ਤੋਂ ਕਿੱਧਰ ਨੂੰ ਆਏ ਗੱਡੀ ਇੱਧਰ ਕਿੱਥੇ ਆ ਜਾਣੀ ਸਾਡੇ।
ਚੱਲ ਹੁਣ ਆਪਾਂ ਬੂਟੇ ਵਾਲਾ ਵੀ ਆਉਣੇ ਵਾਲਾ ਹੋਣਾ, ਉਹ ਵੀ ਦੇਖਦੇ ਆ, ਉਹ ਵੀ ਰੁਕਿਆ ਪਤਾ ਮੀਂਹ ਕਰਕੇ।
ਹਾਂ, ਉਹ ਵੀ ਉਹ ਵੀ ਮੀਂਹ ਕਰਕੇ ਰੁਕਿਆ ਹੋਇਆ।
ਬਾਕੀ ਬਾਈ
ਟਾਈਮ ਟਾਈਮ ਠੀਕ ਪਾਪੇ ਆ।
ਹੋਰ ਚੱਲ ਤੁਹਾਡੀ ਸੋਹਣੀ ਸੇਵਾ ਹੋ ਗਈ ਉੱਥੇ।
ਮੀਂਹ ਬਹੁਤ ਪਿਆ ਬਾਈ ਯਾਰ, ਸੇਵਾ ਉੱਥੇ ਸਾਡੀ ਵਧੀਆ ਹੋ ਗਈ, ਬੂਟੇ ਵੀ ਅਸੀਂ ਵਧੀਆ ਰੱਖਤੇ, ਪੈਸੇ ਵੀ ਬਾਈ ਦੇ ਨਿਬੜ ਗਏ, ਸਾਰਾ ਕੁਝ ਹੋ ਗਿਆ।
ਹਾਂ ਸਾਰਾ ਕੁਛ
ਬਾਕੀ ਹੁਣ ਅਸੀਂ ਮੋਟਰ 'ਤੇ ਤਰਾ ਦੇਣੇ ਆ, ਪੰਜ ਪੰਜ ਬੂਟਿਆਂ ਦੀ ਢੇਰੀ ਲਾ ਦੇਣੀ ਆ ਇਕੱਲੇ।
ਸਭ ਨੂੰ ਚੁਕਾ ਦੇਣੇ।
ਅੰਬੇ ਅੰਬੇ ਚੂਪਣੇ, ਅੰਬੇ ਕਿੰਨੇ ਹੁੰਦੀਆਂ ਦੱਸ ਦਿਓ, ਦੇਖ ਲਓ।
ਨਹੀਂ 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 ਕਾ ਸਾਰਾ
ਉਹਨਾਂ ਦੀ ਫੋਟੋ ਲਿਓ ਮੜੀ ਜੀ, ਜਿਹੜਾ ਆਪਣਾ ਨੇ ਚੇਂਜਾ ਬਣਾਇਆ ਤਾਂ ਉਹਦੀ ਫੋਟੋ ਪਿੱਛੇ ਪਵਾ ਕੇ ਦਿੱਤੀ।
ਕਾਹਦੀ
ਉਹ ਆਉਣੀ ਆ ਨਾਲੇ।
ਨਾਲ ਆ ਗਈ, ਨਾਲ ਆ ਗਈ, ਕੋਈ ਨਹੀਂ ਕਿ ਯਾਰ ਤਸੱਲੀ ਵਾਲਾ ਕੰਮ ਕਰਿਆ ਅਸੀਂ, ਗਲਤ ਨਹੀਂ ਕੰਮ ਕਰਦੇ, ਜਿਹੜੇ ਕੰਮ ਕਰਨਾ ਸਿਕਿਉਰਿਟੀ ਵਾਲਾ। ਬਾਕੀ ਜਾਏ ਸਾਡੇ ਕੋਲ ਵਿਸ਼ਵਾਸ ਹੈ ਤਾਂ ਹੀ ਸਾਨੂੰ ਸੇਵਾ ਲਾਉਂਦੇ ਆ ਵੀ ਠੀਕ ਆ ਬਾਈ।
ਬਾਕੀ ਚਲੋ ਜੀ। ਹਾਂ ਹਾਂ
ਵੀ ਮੌਸਮ ਮੀਂਹ ਸਾਡੇ ਅੱਜ ਪਹਿਲਾ ਪਿਆ ਪਿਆ ਤਸੱਲੀ ਵਾਲਾ, ਹੁਣ ਜਿਹਨੂੰ ਮੀਂਹ ਕਹਿੰਦੇ ਆ।
ਅੱਜ ਪਿਆ ਬਾਈ ਜਿਹਨੂੰ ਮੀਂਹ ਕਹਿੰਦੇ ਆ, ਪਹਿਲਾਂ ਤਾਂ ਉਸੇ ਪੈਂਦੀ ਸੀ।
ਨਹੀਂ ਪਹਿਲਾਂ ਤਾਂ ਉਸ ਵਾਲਾ ਹੀ ਕੰਮ ਦਾ, ਚਲੋ ਸਰਤਾ ਤਾਂ ਸਾਡਾ ਉਹਦੇ ਕਰਕੇ ਅੱਜ ਬਹੁਤ ਵਧੀਆ ਮੀਂਹ ਪੈ ਗਿਆ ਜ਼ੋਰ ਨਾਲ, ਜਿਹੜੀ ਸੁੰਡੀ ਸਾਡੀ ਬਿਮਾਰੀ ਆ ਕਹਿੰਦੇ ਸਾਰੀ ਧੂ ਹੋ ਗਈ ਵੀ ਠੀਕ ਆ। ਕਹਿੰਦੇ ਹੁਣ ਤੁਹਾਨੂੰ
ਸੁੱਖ ਰੱਖੇ ਪਰ ਹਵਾ ਨਾ ਚੱਲੇ, ਭੁੱਖ ਨਾਲ ਵਜਾਣ ਨਹੀਂ ਸਾਡੇ।
ਹਾਂ
ਪਪੂਲਰ ਗੰਨਾ ਇਹਨੇ ਸਭ ਘੇਰ ਦੇਣੇ। ਆਹ ਚੜੀ ਛੱਡਣੀ ਕਿਤੇ ਮੈਂ।
ਨਹੀਂ ਛੱਡਣੀ ਹੁਣ ਜਾਣ ਪੋਲੀ ਹੋ ਜਾਣੀ ਆ ਕਿ ਹੁਣ ਤਾਂ ਕੈੜੀ ਦੀ ਮੀਂਹ ਹੁਣੇ ਪੈ ਕੇ ਹਟਿਆ।
ਹਾਂ ਹਾਂ
ਬਾਕੀ ਹੁਣ ਇਹਨਾਂ ਪੋਲੀ ਹੋ ਜਾਣਾ ਪਾਣੀ ਖੜੇ ਖੜੇ, ਜੇ ਹੁਣ ਇਹਦੇ ਬਾਅਦ ਹਵਾ ਹੀ
ਤੇ ਲੈ ਕੇ ਝੜ ਕੇ ਆਇਆ ਤਾਂ ਉਹ ਟਾਣਾ ਜੇ ਤੋੜ ਦੋ।
ਉਹ ਤਾਂ ਹੋਇਆ ਇੱਕ ਪੱਤੇ ਪਰ ਹੁਣ ਟਾਣੇ ਉਹ ਗਿੱਲੇ ਹੋਣ ਕਰਕੇ ਵਜਨ ਆਪਣਾ ਹੋ ਜਾਂਦਾ ਨਾ ਜ਼ਿਆਦਾ ਪੱਤਿਆਂ ਕਰਕੇ।
ਚਲੋ ਠੀਕ ਹੈ ਜੀ, ਮਿਲਦੇ ਆ ਕਿਤੇ ਅਗਲੇ ਵਲੌਗ ਚ।
ਠੀਕ ਹੈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।